वहाँ पे दरगाह है लाडी शाह जी की nakodar में, वहाँ पे बहुत अलग एनर्जी।
ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਵੀਡੀਓ ਦਾ ਥੰਬਨੇਲ ਤੁਸੀਂ ਦੇਖ ਲਿਆ, ਬੜੀ ਖੁਸ਼ੀ ਵਾਲੀ ਵੀਡੀਓ ਆ। ਖੁਸ਼ੀ ਵਾਲੀ ਇਸ ਕਰਕੇ ਆ ਕਿ ਜਿੱਥੇ ਪੰਜਾਬ ਦੇ ਕੁਝ ਸਿੰਗਰ, ਸਭ ਜਾਣਦੇ ਹੀ ਨੇ, ਜੋ ਦਰਬਾਰ ਬਾਰੇ ਮਾੜਾ ਬੋਲ ਰਹੇ ਆ, ਜਿਨ੍ਹਾਂ ਨੂੰ ਲਗਭਗ ਪੰਜਾਬ ਦੇ ਵਿੱਚ ਵੀ ਕੁਝ ਕੁ ਲੋਕ ਜਾਣਦੇ ਨੇ ਕਿ ਹਾਂ ਇਹ ਉਹ ਸਿੰਗਰ ਆ, ਉੱਥੇ ਹੀ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ ਇੱਕ ਪੰਜਾਬੀ ਸਿੰਗਰ, ਜਿਹਨੂੰ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਸਾਰੇ ਪਛਾਣਦੇ ਨੇ ਨਾਮ ਤੋਂ ਕਿ ਇਹ ਉਹ ਆ, ਹਨੀ ਸਿੰਘ। ਉਹਨਾਂ ਦੀ ਇੱਕ ਵੀਡੀਓ ਮੈਂ ਦੇਖੀ ਜਿਹਦੇ ਵਿੱਚ ਉਹਨਾਂ ਨੇ ਸਾਈਂ ਲਾਡੀ ਸ਼ਾਹ ਸਰਕਾਰ ਦੇ ਦਰਬਾਰ ਦਾ ਜ਼ਿਕਰ ਕੀਤਾ ਆ, ਤੇ ਉਹ ਸੁਣ ਕੇ ਇੰਨਾ ਚੰਗਾ ਲੱਗਿਆ ਕਿ ਜਿਹੜਾ ਆਰਟਿਸਟ ਪੂਰੀ ਦੁਨੀਆ ਤੇ ਛਾਇਆ ਹੋਇਆ, ਉਹ ਵੀ ਦਰਬਾਰ ਜਾ ਕੇ ਆਇਆ ਆ, ਸਲਾਮ ਕਰਕੇ ਆਇਆ ਤੇ ਕਹਿੰਦਾ ਉੱਥੇ ਇੱਕ ਬਿਲਕੁਲ ਅਲੱਗ ਤਰ੍ਹਾਂ ਦੀ ਐਨਰਜੀ ਆ। ਤੇ ਕਹਿੰਦਾ ਮੈਂ ਇੰਨਾ ਵੱਡਾ ਕਲਾਕਾਰ ਨਹੀਂ ਸੀ ਵੀ ਮੈਨੂੰ ਉੱਥੋਂ ਬਹੁਤ ਸਾਰਾ ਪਿਆਰ ਮਿਲਦਾ, ਪਰ ਫਿਰ ਵੀ ਉੱਥੋਂ ਦੇ ਦਰਬਾਰ ਦੇ ਸੇਵਾਦਾਰਾਂ ਨੇ ਸਾਈਂ ਜੀ ਦਾ ਜਿਹੜਾ ਕਮਰਾ ਸੀ ਉਹ ਖੋਲ੍ਹਤਾ ਤੇ ਕਹਿੰਦਾ ਮੈਂ 1-1.5 ਘੰਟਾ ਉਸ ਕਮਰੇ 'ਚ ਬੈਠਾ ਰਿਹਾ ਤੇ ਦੇਖਦਾ ਰਿਹਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਵੀ ਮੈਂ ਜਿੱਥੇ ਆਇਆ ਹਾਂ ਵੀ ਇੱਥੇ ਉਹ ਬਹਿੰਦੇ ਸੀ ਤੇ ਅੱਜ ਮੈਂ ਬੈਠਾ ਉਹਨਾਂ ਨੂੰ ਕਮਰੇ ਦੇ ਵਿੱਚ ਉਹਨਾਂ ਨੂੰ ਫੀਲ ਕਰ ਰਿਹਾ। ਸੋ ਇਹ ਜੇ ਕੋਈ ਮਾੜਾ ਬੋਲਦਾ ਦਰਬਾਰ ਬਾਰੇ ਨਾ, ਇਹ ਉਹਦੀ ਮਰਜ਼ੀ ਆ, ਪਰ ਸਾਈਂ ਲਾਡੀ ਸ਼ਾਹ ਸਰਕਾਰ ਦਰਬਾਰ ਦੇ ਵਿੱਚ ਬੁਲਾਉਣਾ ਜਾਂ ਦਰਬਾਰ ਬਾਰੇ ਚੰਗਾ ਬੋਲਣਾ ਉਹਦੇ ਤੋਂ ਹੀ ਬੁਲਾਉਂਦੇ ਨੇ ਜਿਹਨੂੰ ਸਾਈਂ ਜੀ ਚੁਣਦੇ ਨੇ। ਸੋ ਆਪਾਂ ਬੜੇ ਖੁਸ਼ਕਿਸਮਤ ਹਾਂ ਕਿ ਆਪਾਂ ਸਾਰੇ ਜਾਣੇ ਸਾਈਂ ਜੀ ਦੇ ਮੁਰੀਦ ਹਾਂ, ਦਰਬਾਰ ਜਾਂਦੇ ਹਾਂ ਤੇ ਜਿੰਨੇ ਵੀ ਕਲਾਕਾਰ ਦਰਬਾਰ ਜਾਂਦੇ ਨੇ ਬਹੁਤ ਸਾਰਾ ਉਹਨਾਂ ਦਾ ਧੰਨਵਾਦ ਤੇ ਬਹੁਤ ਸਾਰਾ ਪਿਆਰ ਮੇਰੇ ਵੱਲੋਂ, ਸਾਰੇ ਮੁਰੀਦਾਂ ਵੱਲੋਂ। ਇੱਦਾਂ ਹੀ ਸਾਈਂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਹੱਸਦੇ ਵਸਦੇ ਰਹੋ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। jai sai ji ਦੀ।